ਹਾਂਜੀ, ਕੀ ਹਾਲ ਨੇ ਦੋਸਤੋ? ਪਹਿਲਾਂ ਮੈਂ ਇਹ ਵੀਡੀਓ ਦਾ ਟਾਈਟਲ ਇਹ ਸੋਚਿਆ ਸੀ ਵੀ ਇੱਦਾਂ ਦੇ ਲੋਕਾਂ ਨਾਲ ਨਹੀਂ ਰਹਿਣਾ ਚਾਹੀਦਾ। ਫਿਰ ਮੇਰੇ ਦਿਮਾਗ 'ਚ ਆਈ, ਮੈਂ ਕਿਹਾ ਯਾਰ ਥੰਬਨੇਲ ਵਿੱਚ ਆਪਣੀ ਫੋਟੋ ਹੁੰਦੀ ਹੈ, ਐਡੀ ਸੋਹਣੀ ਲੱਗੀ ਐਨਕਾਂ ਵਾਲੀ, ਬੜਾ ਪਰਸਨੈਲਿਟਡ ਲੱਗਦਾ ਫੋਟੋ ਵਿੱਚ, ਤੁਸੀਂ ਦੇਖਿਓ। ਮੈਂ ਕਿਹਾ ਯਾਰ ਲੋਕਾਂ ਨੇ ਨਾ ਇਹਦੇ ਨਾਲ ਹੀ ਨਹੀਂ ਰਹਿਣਾ ਜਿਹੜਾ ਇਹਨੇ ਲਿਖ ਰੱਖਿਆ। ਸੋ ਹੁਣ ਟਾਈਟਲ ਆਪਾਂ ਚੇਂਜ ਕਰਾਂਗੇ, ਆਪਾਂ ਲਿਖਾਂਗੇ ਵੀ ਇੱਦਾਂ ਦੇ ਲੋਕਾਂ ਨਾਲ ਰਹਿਣਾ ਚਾਹੀਦਾ। ਸੋ ਕਿੱਦਾਂ ਦੇ ਲੋਕਾਂ ਨਾਲ ਰਹਿਣਾ ਚਾਹੀਦਾ? ਕਿਉਂਕਿ ਤੁਸੀਂ ਦੇਖੋ ਵੀ ਮੈਂ ਇੱਕ ਚੀਜ਼ ਪੜ੍ਹ ਰਿਹਾ ਸੀ, ਉੱਥੋਂ ਮੈਨੂੰ ਇਹ ਚੀਜ਼ ਦਾ ਟੌਪਿਕ ਯਾਦ ਆਇਆ। ਮੈਂ ਕਿਹਾ ਇਸ ਚੀਜ਼ ਬਾਰੇ ਵੀਡੀਓ ਬਣਾਉਣੀ ਚਾਹੀਦੀ ਆ, ਕਿਉਂਕਿ ਕਈ ਵਾਰੀ ਕੀ ਹੁੰਦਾ ਵੀ ਕੁਝ ਲੋਕ ਇੱਦਾਂ ਦੇ ਹੁੰਦੇ ਆ ਜੋ ਕੁਝ ਲੋਕਾਂ ਨੂੰ ਆਪਣੇ ਤੋਂ ਛੋਟਾ ਮਹਿਸੂਸ ਕਰਵਾਉਂਦੇ ਆ, ਡੀਮੋਟੀਵੇਟ ਕਰਦੇ ਆ, ਨੈਗੇਟਿਵ ਗੱਲਾਂ ਕਰਦੇ ਆ। ਸੋ ਇੱਦਾਂ ਦੇ ਲੋਕਾਂ ਨਾਲ ਕਦੇ ਵੀ ਨਹੀਂ ਰਹਿਣਾ ਚਾਹੀਦਾ, ਕਿਉਂਕਿ ਇੱਦਾਂ ਦੇ ਲੋਕਾਂ ਤੋਂ ਨਾ ਤਾਂ ਨਾ ਹੀ ਆਪਾਂ ਨੂੰ ਕੁਝ ਸਿੱਖਣ ਨੂੰ ਮਿਲੂਗਾ, ਤੇ ਨਾਲੇ ਆਪਾਂ ਜੇ ਕਈ ਵਾਰੀ ਆਪਾਂ ਕੁਛ ਕਰਨਾ ਜ਼ਿੰਦਗੀ 'ਚ ਤਾਂ ਆਪਾਂ ਨੂੰ ਉਹਨੂੰ ਦੱਸਿਆ ਵੀ ਮੈਂ ਸਪੋਜ਼ ਕਰੋ ਵੀ ਕੋਈ ਬਿਜ਼ਨਸ ਆਈਡੀਆ ਆਇਆ ਦਿਮਾਗ 'ਚ ਵੀ ਆਹ ਕਰਨਾ, ਲੈ ਤੂੰ ਕਿੱਥੋਂ ਸੋਚ ਲਿਆ ਇਹ, ਇਹ ਤਾਂ ਲੋਕਾਂ ਨੇ ਕਰ ਕਰਕੇ ਵੀ ਛੱਡਤਾ, ਲੋਕ ਇਹ ਕੰਮਾਂ 'ਚ ਫੇਲ ਹੋ ਗਏ, ਤੂੰ ਕੰਜਰਾ ਕਿਉਂ ਸੋਚਿਆ ਇਹ, ਇਹ ਨਾ ਕਰ, ਇਹ ਤਾਂ ਇਨਵੈਸਟਮੈਂਟ ਲਾਸ ਹੀ ਆ, ਇਹ ਤਾਂ ਨਿਰਾ ਪੈਸੇ ਨਾ ਲਾ ਇੱਧਰ। ਪੇਪਰ ਬਾਰੇ ਸੋਚਿਆ, ਉਹ ਇਹ ਪੇਪਰ ਬਾਰੇ ਸਾਰੇ ਹੀ ਦੇਈ ਜਾਂਦੇ, ਵੈਕੈਂਸੀਆਂ ਤਾਂ ਥੋੜ੍ਹੀਆਂ, ਕਿੱਥੋਂ ਸਿਲੈਕਸ਼ਨ ਹੋ ਜਾਊਗਾ। ਮਤਲਬ ਕਿ ਉਹਨਾਂ ਨੇ ਨੈਗੇਟਿਵਿਟੀ ਦੇ ਹੀ ਗਾਉਣ ਗਾਈ ਜਾਣੇ ਆ। ਇੱਦਾਂ ਦੇ ਲੋਕਾਂ ਨਾਲ ਰਹਿ ਕੇ ਤੁਸੀਂ ਕਿੱਦਾਂ ਕੁਛ ਅਚੀਵ ਕਰ ਲਓਗੇ? ਸੋ ਹਮੇਸ਼ਾ ਚੰਗੇ ਲੋਕਾਂ ਨਾਲ ਰਹੋ। ਤੁਸੀਂ ਮੇਰੀ ਗੱਲ ਸੁਣੋ, ਮੇਰੇ ਨਾਲ ਕੋਈ ਰਹਿ ਲੇ ਤੀਹ ਦਿਨ, ਮੈਂ ਇਹੋ ਜਿਹਾ ਉਹਦਾ ਦਿਮਾਗ ਰੀਪ੍ਰੋਗਰਾਮ ਕਰੂੰਗਾ, ਰੀਪ੍ਰੋਗਰਾਮ ਕਰੂੰਗਾ, ਗੱਲਾਂ ਬੋਲ ਬੋਲ ਕੇ ਹੀ ਉਹਨੇ ਕਹਿਣਾ ਅੱਛਾ ਮੈਂ ਆ ਵੀ ਕਰ ਸਕਦਾ। ਇਹੋ ਜਿਹਾ ਦਿਮਾਗ, ਇਹੋ ਜਿਹਾ ਬਲੀਵ ਕਰ ਦੂੰਗਾ ਉਹਦਾ ਮੈਂ, ਬਲੀਵ ਸਿਸਟਮ ਸਟਰੋਂਗ ਕਰ ਦੂੰ ਉਹਦਾ ਮੈਂ। ਦੇਖੋ ਇਹ ਹੁੰਦਾ ਕਿੱਥੋਂ ਆ ਸਿਸਟਮ ਸਟਾਰਟ? ਇਹ ਹੁੰਦਾ ਜਿਵੇਂ ਜਿਵੇਂ ਆਪਾਂ ਪੈਦਾ ਹੁੰਦੇ ਹਾਂ, ਜਿਹੋ ਜਿਹੇ ਲੋਕਾਂ ਵਿੱਚ ਆਪਾਂ ਰਹਿੰਦੇ ਹਾਂ, ਜਿਹੋ ਜਿਹੀ ਸਰਾਊਂਡਿੰਗ ਆਪਣੀ ਆਸੇ-ਪਾਸੇ ਦਾ ਏਰੀਆ ਹੁੰਦਾ, ਉੱਦਾਂ ਦਾ ਆਪਣਾ ਬਲੀਵ ਸਿਸਟਮ ਬਣ ਜਾਂਦਾ। ਔਰ ਦਿਮਾਗ ਤੁਸੀਂ ਇਹ ਦੇਖੋ ਵੀ ਕਿਸੇ 'ਚ ਦਿਮਾਗ ਘੱਟ ਜਾਂ ਕਿਸੇ 'ਚ ਵੱਧ ਥੋੜ੍ਹੀ ਪਾਇਆ ਪਰਮਾਤਮਾ ਨੇ, ਹਰ ਇੱਕ ਅੰਦਰ ਉਹੀ ਊਰਜਾ ਸ਼ਕਤੀ ਆ। ਹਰ ਇੱਕ ਇਨਸਾਨ ਹਰ ਇੱਕ ਚੀਜ਼ ਕਰ ਸਕਦਾ, ਕੋਈ ਵੀ ਚੀਜ਼ ਇੱਦਾਂ ਦੀ ਹੈ ਨਹੀਂ ਜੋ ਇਨਸਾਨ ਕਰ ਨਹੀਂ ਸਕਦਾ। ਪ੍ਰੈਕਟਿਸ ਨਾਲ, ਪ੍ਰੈਕਟਿਸ ਮੇਕ ਪਰਫੈਕਟ। ਹਰ ਇੱਕ ਇਨਸਾਨ ਆਪਦੀ ਜ਼ਿੰਦਗੀ 'ਚ ਕੁਛ ਵੀ ਕਰ ਸਕਦਾ, ਪ੍ਰੈਕਟਿਸ ਨਾਲ ਕੋਈ ਵੀ ਚੀਜ਼ ਸਿੱਖ ਸਕਦਾ, ਬੋਲਣ ਦਾ ਤਰੀਕਾ ਸਿੱਖ ਸਕਦਾ, ਕਿਸੇ ਕੰਮ ਕਰਨ ਦਾ ਤਰੀਕਾ ਸਿੱਖ ਸਕਦਾ। ਪ੍ਰੈਕਟਿਸ ਨਾਲ ਹਰ ਇੱਕ ਚੀਜ਼ ਕਰ ਸਕਦਾ ਬੰਦਾ, ਹਰ ਇੱਕ ਚੀਜ਼ ਅਚੀਵ ਹੋ ਸਕਦੀ ਆ। ਸੋ ਇੱਦਾਂ ਦੇ ਲੋਕਾਂ ਤੋਂ ਬਚੋ। ਇਹ ਮੈਂ ਤੁਹਾਨੂੰ ਦੱਸਦਾ, ਇਹ ਲੋਕ ਪਤਾ ਕੀ ਕਰਦੇ ਹੁੰਦੇ ਆ, ਜਿੱਦਾਂ ਤੁਸੀਂ ਲਾ ਲਓ ਵੀ ਆਪਾਂ motivation Song ਸੁਣਦੇ ਹਾਂ, motivation Song ਸੁਣਿਆ ਜਾਂ ਕੋਈ motivation ਵੀਡੀਓ ਦੇਖ ਲਈ, ਆਪਣੇ ਅੰਦਰ ਅੱਗ ਲੱਗ ਗਈ, ਅੱਗ ਲੱਗ ਜਾਂਦੀ ਹੈ ਨਾ ਵੀ ਆਪਾਂ ਕੁਛ ਕਰਕੇ ਹੀ ਵਿਖਾਉਣਾ ਲੋਕਾਂ ਨੂੰ, ਜਾਂ ਮੰਨ ਕੇ ਚੱਲੋ ਵੀ ਆਪਾਂ ਕੋਈ ਐਗਜ਼ਾਮ ਦੇਣਾ, ਕਲੀਅਰ ਕਰ ਹੀ ਜਾਊਂਗਾ ਮੈਂ, ਆਹ ਬਿਜ਼ਨਸ ਸੋਚਿਆ ਮੈਂ ਇਹਨੂੰ ਬੜੀ ਤਾਂਹ ਤੱਕ ਲੈ ਕੇ ਜਾਣਾ, ਇਹੋ ਜਿਹੀ ਅੱਗ ਲੱਗਦੀ ਆ ਆਪਣੇ ਅੰਦਰ। ਇਹ ਕੀ ਕਰਦੇ ਆ ਇੱਦਾਂ ਦੇ ਲੋਕ, ਜਿਹੜੀ ਇੱਕ ਨਲੀ ਹੁੰਦੀ ਹੈ, ਜਿਹੜੀ ਪੈਪ ਕਹਿ ਲਓ ਹੈ ਨਾ, ਪੈਪ ਆਪਾਂ ਵਰਤਦੇ ਹਾਂ ਪੌਦਿਆਂ ਨੂੰ ਪਾਣੀ ਪਾਉਣ ਲਈ, ਉਹ ਪੈਪ ਪੈਪ ਲੈ ਕੇ ਖੜ੍ਹ ਜਾਂਦੇ ਆ। ਅੱਛਾ, ਤੇਰੇ ਅੰਦਰ ਅੱਗ ਲੱਗੀ ਆ ਨਾ ਕੁਛ ਕਰਨ ਦੀ, ਜਜ਼ਬਾ ਤੇਰੇ ਅੰਦਰ ਉੱਠਿਆ, ਉਹਨੂੰ ਅਸੀਂ ਬੁਝਾਉਣੇ ਆ। ਪੈਪ ਲੈ ਕੇ ਬੁਝਾ ਦਿੰਦੇ ਆ, ਵਿਚਾਰੀ ਅੱਗ ਹੀ ਬੁਝ ਗਈ। ਇੱਦਾਂ ਹੀ ਲੋਕਾਂ ਨਾਲ ਹੁੰਦਾ, ਕੁਛ ਕਰਨ ਬਾਰੇ ਸੋਚਦੇ ਆ, ਬਲੀਵ ਸਿਸਟਮ ਥੋੜ੍ਹਾ ਜਿਹਾ ਉਹਨਾਂ ਦਾ ਸਟਰੋਂਗ ਬਣਦਾ, ਉਦੋਂ ਹੀ ਉਹਨਾਂ ਦੀ ਸਰਾਊਂਡਿੰਗ ਜਾਂ ਕੁਛ ਲੋਕਾਂ 'ਤੇ ਕੁਛ ਲੋਕ ਉਹਨਾਂ ਨੂੰ ਇਹ ਇੱਦਾਂ ਦਾ ਕੋਈ ਕਹਿ ਦਿੰਦੇ ਆ ਵੀ ਇਹਦੇ ਵਿੱਚ ਹੈ ਨਹੀਂ ਫਿਊਚਰ, ਬਸ ਉਹਨਾਂ ਦਾ ਉੱਥੇ ਹੀ ਬਲੀਵ ਸਿਸਟਮ ਠੱਪ ਹੋ ਜਾਂਦਾ, ਫਿਰ ਉਹ ਕੁਛ ਕਰ ਨਹੀਂ ਸਕਦੇ। ਸੋ ਬਹੁਤ ਲੋਕਾਂ ਨਾਲ ਹੁੰਦਾ ਦੇਖਿਆ ਮੈਂ, ਮੇਰੇ ਨਾਲ ਵੀ ਇਹ ਚੀਜ਼ ਹੋਈ ਆ ਇਹ। ਤਾਂ ਮੈਂ ਤੁਹਾਨੂੰ ਦੱਸ ਰਿਹਾ ਵੀ ਆਪਦਾ ਜਿਹੜਾ ਸਰਾਊਂਡਿੰਗ ਏਰੀਆ ਨਾ, ਉਹਨੂੰ ਪੋਜ਼ੀਟਿਵ ਬਣਾਓ, ਉਹਨੂੰ ਇਹੋ ਜਿਹੇ ਲੋਕਾਂ ਨਾਲ ਭਰੋ ਵੀ ਲੋਕ ਤੁਹਾਨੂੰ ਕਹਿਣ ਬਈ ਕਰ ਹੀ ਸਕਦਾ ਯਾਰ, ਤੂੰ ਕਰ ਸਕਦਾ, ਹਰ ਇੱਕ ਚੀਜ਼ ਕਰ ਸਕਦਾ। ਇਹੋ ਜਿਹੇ ਲੋਕਾਂ ਨੂੰ ਨਾਲ ਰੱਖੋ। ਹੁਣ ਤੁਸੀਂ ਕਹੋਗੇ ਵੀ ਸਾਡੇ ਲਾਗੇ ਤਾਂ ਕੋਈ ਵੀ ਹੈ ਨਹੀਂ ਇੱਦਾਂ ਦਾ ਇਨਸਾਨ ਵੀ ਜਿਹੜਾ ਸਾਨੂੰ ਇੰਨੀ motivation ਦੇ ਸਕੇ। ਅਤੇ ਤੁਸੀਂ ਇਹ ਦੇਖੋ ਵੀ ਮੇਰੇ ਲਾਗੇ ਕਿੰਨੇ ਕੁ ਲੋਕ ਆ ਜਿਹੜੇ ਮੈਨੂੰ ਹਰ ਟਾਈਮ ਮੋਟੀਵੇਟ ਕਰਦੇ ਆ। ਮੈਂ ਤਾਂ ਆਪ ਆਪਦੇ ਨਾਲ ਇਕੱਲਾ ਬਹਿ ਕੇ ਗੱਲਾਂ ਕਰਦਾ। ਦੇਖੋ, ਤੁਸੀਂ ਆਪਦੇ ਨਾਲ ਸੈਲਫ ਟਾਕ ਕਰੋ ਆਪਦੇ ਟਾਰਗੇਟ ਬਾਰੇ ਵੀ ਮੈਂ ਕਰ ਸਕਦਾ। ਚੰਗੇ ਲੋਕਾਂ ਨੂੰ ਸੁਣੋ ਮੋਬਾਇਲ 'ਤੇ, ਚੰਗੀ ਮੋਟੀਵੇਟ ਵੀਡੀਓ ਦੇਖੋ, ਮੋਟੀਵੇਟ ਗਾਣੇ ਸੁਣੋ। ਹਾਂ, ਕਈ ਵਾਰੀ ਮੈਂ ਮੰਨਦਾ ਵੀ ਕਈ ਵਾਰੀ ਇੱਦਾਂ ਹੁੰਦਾ, ਜਿੱਦਾਂ ਆਪਾਂ ਕਿਸੇ ਐਗਜ਼ਾਮ ਦੀ ਤਿਆਰੀ ਕਰ ਰਹੇ ਹਾਂ, ਬਿਜ਼ਨਸ ਬਾਰੇ ਸੋਚ ਲਿਆ, ਕਈ ਵਾਰੀ ਕੋਈ ਨਾ ਕੋਈ ਦਿਨ ਇੱਦਾਂ ਦਾ ਹੁੰਦਾ ਜਿੱਦਣ ਆਪਣੀ ਐਨਰਜੀ ਥੋੜ੍ਹੀ ਜਿਹੀ ਲੋ ਹੁੰਦੀ ਆ। ਉਹ ਐਨਰਜੀ ਨੂੰ ਅਪ ਕਰੋ। ਉਹ ਐਨਰਜੀ ਤਾਂ ਲੋ ਹੁੰਦੀ ਹੈ, ਕਿਸੇ ਨਾ ਕਿਸੇ ਦਿਨ ਆਪਾਂ ਨੂੰ ਕੋਈ ਕਰਮ ਦਾ ਫਲ ਭੋਗਣਾ ਪੈਂਦਾ। ਉਹ ਫਿਰ ਕਈ ਵਾਰੀ ਕੋਈ ਇੱਦਾਂ ਦੀ ਸਿਚੁਏਸ਼ਨ ਹੋ ਜਾਂਦੀ ਜਾਂ ਆਪਾਂ ਬਿਮਾਰ ਹੋ ਜਾਂਦੇ ਹਾਂ, ਕੋਈ ਨਾ ਕੋਈ ਕਾਰਨ ਹੁੰਦਾ। ਉਸ ਦਿਨ ਆਪਦੀ ਐਨਰਜੀ ਨੂੰ ਹਾਈ ਕਰੋ, ਡਾਊਨ ਨਾ ਹੋਣ ਦਿਓ ਵੀ ਲਗਾਤਾਰ ਨੈਗੇਟਿਵਿਟੀ ਦਾ ਪੈਟਰਨ ਬਣ ਜੇ। ਤੁਸੀਂ ਪੋਜ਼ੀਟਿਵ ਰਹਿਣਾ ਨਾ, ਤੁਸੀਂ ਉਸ ਦਿਨ ਕਮਰੇ 'ਚ ਬੈਠ ਜਾਓ, ਤੁਸੀਂ ਚੰਗਾ ਕੋਈ ਗਾਣਾ ਲਾ ਕੇ ਨੱਚਣ ਲੱਗ ਪਓ, ਤਾਂ ਜੋ ਤੁਹਾਡੀ ਫਿਰ ਵਾਈਬ੍ਰੇਸ਼ਨ ਹਾਈ ਹੋ ਜੇ। ਕਮਰੇ ਦਾ ਬਾਹਰ ਡਾ ਲਿਓ ਨੱਚਣ ਲੱਗੇ, ਇਹ ਨਾ ਹੋਵੇ ਘਰ ਦੇ ਤੁਹਾਨੂੰ ਵੇਖ ਲੈਣ, ਘਰ ਦੇ ਕਹਿਣ ਇਹ ਕਮਲਾ ਕੀ ਕਰੀ ਜਾਂਦਾ, ਕੋਈ ਫੰਕਸ਼ਨ ਤਾਂ ਹੈ ਨਹੀਂ, ਇਕੱਲੇ ਹੀ ਨੱਚੀ ਜਾਂਦਾ, ਪਾਗਲ ਹੋ ਗਿਆ ਲੱਗਦਾ। <laughs> ਸੋ ਆਹ ਚੀਜ਼ ਨਾ ਕਰਿਓ, ਮਤਲਬ ਕਿ ਬਾਹਰ ਡਾ ਕੇ ਨੱਚਿਓ, ਕੋਈ ਚੰਗੀ ਵੀਡੀਓ ਦੇਖ ਲਿਓ। ਸੋ ਇਹ ਇੱਕ ਢੰਗ ਹੁੰਦੇ ਆ ਵਾਈਬ੍ਰੇਸ਼ਨ ਨੂੰ ਹਾਈ ਕਰਨ ਦੇ। ਫਿਰ ਆਪਣਾ ਦਿਮਾਗ ਜੇ ਕੋਈ ਨੈਗੇਟਿਵ ਆਪਾਂ ਪੁਆਇੰਟ ਕੋਈ ਦਿਮਾਗ 'ਚ ਆਇਆ, ਉਹਨੂੰ ਆਪਾਂ ਛੱਡ ਦਿੰਦੇ ਹਾਂ, ਉੱਧਰ ਧਿਆਨ ਜਾ ਵੜਦਾ, ਫਿਰ ਭੁੱਲ ਜਾਂਦੇ ਹਾਂ ਆਪਾਂ, ਫਿਰ ਪੋਜ਼ੀਟਿਵ ਹੋ ਜਾਂਦੇ ਹਾਂ। ਸੋ ਇਹ ਸਟ੍ਰੈਟਜੀਆਂ ਤੁਹਾਨੂੰ ਵਰਤਣੀਆਂ ਪੈਣਗੀਆਂ ਜੇ ਤੁਸੀਂ ਇੱਕ ਟਾਰਗੇਟ ਕੰਨੀ ਧਿਆਨ ਰੱਖਣਾ ਹੀ ਰੱਖਣਾ।
ਸੋ ਇੱਦਾਂ ਦੇ ਲੋਕਾਂ ਦੀ ਸਰਾਊਂਡਿੰਗ ਛੱਡ ਦਿਓ ਜਿਹੜੇ ਹਮੇਸ਼ਾ ਨੈਗੇਟਿਵ ਬੋਲਦੇ ਰਹਿੰਦੇ ਆ, ਜੋ ਤੁਹਾਨੂੰ ਕੁਛ ਅਚੀਵ ਕਰਨ ਤੋਂ ਰੋਕਦੇ ਆ। ਅਤੇ ਖਾਸ ਕਰਕੇ ਇੱਦਾਂ ਦੀ ਇੱਦਾਂ ਦੇ ਬੰਦੇ ਤੋਂ ਸਲਾਹ ਲਿਆ ਹੀ ਨਾ ਕਰੋ ਜੋ ਤੁਹਾਨੂੰ ਲੱਗਦਾ ਵੀ ਬਹੁਤ ਜ਼ਿਆਦਾ ਨੈਗੇਟਿਵ ਆ, ਕਿਉਂਕਿ ਜਿਹਨੇ ਕੁਛ ਆਪਦੀ ਜ਼ਿੰਦਗੀ 'ਚ ਆਪ ਨਹੀਂ ਕੁਛ ਕੀਤਾ, ਉਹਦੇ ਤੋਂ ਤੁਸੀਂ ਕਿੱਦਾਂ ਐਕਸੈਪਟ ਕਰ ਸਕਦੇ ਹੋ ਵੀ ਉਹ ਤੁਹਾਨੂੰ ਕੋਈ ਚੰਗੀ ਸਲਾਹ ਦੇ ਦੇ। ਹੁਣ ਜਿਸ ਨੇ ਮਿਹਨਤ ਕਰਕੇ ਕੁਛ ਨਾ ਕੁਛ ਮੁਕਾਮ ਹਾਸਲ ਕੀਤਾ ਜਾਂ ਕੁਛ ਨਾ ਕੁਛ ਬਣਾ ਰਿਹਾ ਆਪਦੀ ਜ਼ਿੰਦਗੀ 'ਚ, ਉਹ ਤੋਂ ਤੁਸੀਂ ਸਲਾਹ ਲਓਗੇ ਨਾ, ਉਹ ਤੁਹਾਨੂੰ ਕਦੇ ਵੀ ਨੈਗੇਟਿਵ ਨਹੀਂ ਬੋਲੂਗਾ। ਉਹ ਤੁਹਾਨੂੰ ਇਹੀ ਕਹੂਗਾ ਵੀ ਜੇ ਮੈਂ ਕਰ ਸਕਦਾ, ਤੂੰ ਵੀ ਕਰ ਸਕਦਾ, ਕਿਉਂਕਿ ਉਹਨੂੰ ਪਤਾ ਹੁੰਦਾ ਵੀ ਜੇ ਇਹ ਇਨਸਾਨ ਦਾ ਹੀ ਬਲੀਫ ਸਿਸਟਮ ਸਟਰੋਂਗ ਹੋ ਗਿਆ ਤਾਂ ਇਹਨੇ ਹਰ ਇੱਕ ਚੀਜ਼ ਕਰ ਲੈਣੀ ਹੈ ਜੋ ਇਹਦੇ ਦਿਮਾਗ 'ਚ ਆਈ। ਸੋ ਮੈਂ ਉਹੀ ਗੱਲ ਕਹਿੰਦਾ ਵੀ ਤੁਸੀਂ ਇੱਦਾਂ ਦੇ ਲੋਕਾਂ ਤੋਂ ਬਚੋ ਅਤੇ ਚੰਗੇ ਚੰਗੇ ਲੋਕਾਂ ਦੀਆਂ ਗੱਲਾਂ ਸੁਣੋ ਜੋ ਤੁਹਾਨੂੰ ਮੋਟੀਵੇਟ ਕਰਦੇ ਆ, ਅਤੇ ਆਪਦਾ ਜਿਹੜਾ ਦਿਮਾਗ ਆ ਉਹਨੂੰ ਡਸਟਬਿਨ ਨਾ ਬਣਾਓ ਵੀ ਡਸਟਬਿਨ ਆ, ਕੋਈ ਵੀ ਆ ਕੇ ਕੋਈ ਨਾ ਕੋਈ ਇੱਦਾਂ ਦੀ ਤੁਹਾਨੂੰ ਗੱਲ ਕਹਿ ਗਿਆ, ਤੁਸੀਂ ਅੱਧਾ ਘੰਟਾ ਬੈਠੇ ਰਹੇ, ਸੋਚਦੇ ਰਹੇ ਅਤੇ ਨੈਗੇਟਿਵ ਵਿਚਾਰ ਕਰਦੇ ਰਹੇ। ਨਹੀਂ, ਇੱਦਾਂ ਦੇ ਲੋਕਾਂ ਦੀ ਗੱਲ ਸੁਣੋ ਹੀ ਨਾ। ਡਸਟਬਿਨ ਬਣਾ ਰੱਖਿਆ, ਕੋਈ ਨਾ ਕੋਈ ਆਪਦੇ ਘਰ ਦੀ ਗੱਲ ਤੁਹਾਡੇ ਅੰਦਰ ਭਰ ਦਿੰਦਾ, ਕੋਈ ਹੋਰ ਚੀਜ਼ਾਂ ਭਰ ਦਿੰਦਾ। ਇੱਦਾਂ ਦਾ ਤੁਸੀਂ ਨਾ ਆਪਦਾ ਨੇਚਰ ਬਣਾਓ। ਆਪਦੇ ਆਪ 'ਤੇ ਆਪਦੇ ਆਪ ਨੂੰ ਗੌਰ ਕਰੋ, ਆਪਦੇ ਵਿਚਾਰਾਂ 'ਤੇ ਗੌਰ ਕਰੋ ਅਤੇ ਇਹੋ ਜਿਹੇ ਲੋਕਾਂ ਤੋਂ ਬਚੋ। ਸੋ ਇਹੀ ਅੱਜ ਦੀ ਵੀਡੀਓ ਮੇਰੇ ਦਿਮਾਗ 'ਚ ਆਈ ਗੱਲ, ਮੈਂ ਕਿਹਾ ਇਹ ਵੀ ਦੱਸਣੀ ਚਾਹੀਦੀ ਹੈ। ਸੋ ਇਹ ਜਿੰਨਾ ਵੀ ਕਨੈਕਸ਼ਨ ਹੈ ਨਾ, ਜਿਹੜੀਆਂ ਵੀ ਮੈਂ ਵੀਡੀਓ ਬਣਾ ਰਿਹਾ, ਮੇਰੇ ਕੋਈ ਦਿਮਾਗ 'ਚ ਆ ਗਈ ਵੀਡੀਓ ਜਾਂ ਜਿੱਦਣ ਮੈਂ ਫਰੀ ਟਾਈਮ ਹੋਵੇ ਮੈਂ ਉੱਦਣ ਬਣਾ ਦਿੰਦਾ। ਸੋ ਇਹ ਇਹ ਚੀਜ਼ਾਂ ਨੂੰ ਤੁਸੀਂ ਗੌਰ ਕਰਿਓ ਵੀ ਹਰ ਇੱਕ ਵੀਡੀਓ ਦਾ ਕਨੈਕਸ਼ਨ ਇਸੇ ਨਾਲ ਆ ਵੀ ਪੋਜ਼ੀਟਿਵ ਰਹਿਣਾ, ਪੋਜ਼ੀਟਿਵ ਸੋਚ ਰੱਖਣੀ, ਅਤੇ ਜੇ ਤੁਹਾਡਾ ਕੋਈ ਟਾਰਗੇਟ ਹੈਗਾ ਸਿਰਫ ਉਹਦੇ ਕੰਨੀ ਧਿਆਨ ਰੱਖੋ, ਫਾਲਤੂ ਦੀਆਂ ਚੀਜ਼ਾਂ ਛੱਡ ਦਿਓ। ਸੋ ਧੰਨਵਾਦ, ਅਗਲੀ ਵੀਡੀਓ 'ਚ ਕੁਛ ਤੁਹਾਡੇ ਲਈ ਕੁਛ ਚੰਗਾ ਲੈ ਕੇ ਆਵਾਂਗੇ। ਸੋ ਸਤਿ ਸ਼੍ਰੀ ਅਕਾਲ। ਹਾਂਜੀ, ਕੀ ਹਾਲ ਨੇ ਦੋਸਤੋ? ਪਹਿਲਾਂ।